ਜੋਗ ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ। ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਗਉੜੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 201 ਤੇ ਸੁਭਾਇਮਾਨ ਹੈ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਕਹਿਣ ਲੱਗੇ, ਹਰ ਸੰਗ ਰਾਤੇ ਭਾ ਨਾ ਜਲੈ। ਕਹਿਣ ਲੱਗੇ, ਜਿਹੜਾ ਮਨੁੱਖ ਰੱਬ ਦੇ ਨਾਮ ਨਾਲ ਰੰਗਿਆ ਜਾਂਦਾ ਹੈ, ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ, ਕਹਿਣ ਲੱਗੇ, ਇਹ ਜਿਹੜੀ ਤ੍ਰਿਸ਼ਨਾ ਦੀ ਅਗਨ ਹੈ, ਉਸ ਵਿੱਚ ਸੜਦਾ ਨਹੀਂ। ਕਿਉਂਕਿ ਸਾਹਿਬ ਜੀ ਕਹਿਣ ਲੱਗੇ, ਸੰਸਾਰ ਵਿੱਚ ਮਨੁੱਖ ਤ੍ਰਿਸ਼ਨਾ ਦੀ ਅੱਗ ਵਿੱਚ ਸੜ ਰਹੇ ਆ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਇਹ ਤ੍ਰਿਸ਼ਨਾ ਦੀ ਅਗਨ ਬੁਝੇਗੀ ਜਦੋਂ ਕੋਈ ਰੱਬ ਦਾ ਨਾਮ ਜਪੇਗਾ। ਨਹੀਂ ਤਾਂ ਮਨੁੱਖ ਦੀ ਹਾਲਤ ਇਹ ਹੈ ਕਿ ਤ੍ਰਿਸ਼ਨਾ ਵਿਰਲੇ ਹੀ ਕੀ ਬੁਝੀ ਹੈ, ਕੋਟ ਜੋਰੇ ਲਾਖ ਕਰੋਰੇ ਮਨ ਨਾ ਹੋਰੈ, ਪਰੈ ਪਰੈ ਹਿਕ ਲੁਝੀ ਹੈ। ਕਰੋੜਾਂ ਬੰਦਾ ਇਕੱਠੇ ਕਰਦਾ ਹੈ, ਲੱਖਾਂ ਇਕੱਠੇ ਕਰਦਾ ਹੈ, ਫਿਰ ਵੀ ਕਹਿੰਦਾ ਹੋਰ ਇਕੱਠਾ ਕਰ ਲਵਾਂ। ਧੋਖਾ ਕਰ ਲੈਂਦਾ, ਬੇਈਮਾਨੀਆਂ, ਫਰੇਬ ਕਰਕੇ ਇਕੱਠਾ ਕਰੀ ਜਾ ਰਿਹਾ, ਕਿਉਂਕਿ ਤ੍ਰਿਸ਼ਨਾ ਦੀ ਅਗਨ। ਜੇ ਪੁੱਛ ਲਏ ਬੰਦੇ ਨੂੰ ਵੀ ਕਿੰਨਾ ਕੁ ਛਕ ਲਏਗਾ ਤੂੰ, ਜਿਸ ਬੰਦੇ ਨੇ ਸਵੇਰੇ ਦੋ ਪ੍ਰਸ਼ਾਦੇ ਛਕਣੇ, ਦੁਪਹਿਰ ਨੂੰ ਦੋ ਛਕਣੇ, ਜੇ ਲੱਖ ਦੇ 50 ਲੱਖ ਇਕੱਠਾ ਕਰ ਲਏ, ਛਕਣੇ ਛੇ ਥੋੜ੍ਹੀ ਹੋਸਨ, ਛਕਣੇ ਦੋ ਹੀ ਪ੍ਰਸ਼ਾਦੇ। ਸਾਹਿਬ ਕਹਿੰਦੇ ਤ੍ਰਿਸ਼ਨਾ ਜਿਹੜੀ ਹੈ ਨਾ, ਇਹ ਬੰਦੇ ਦੀ ਵਧੀ ਜਾਂਦੀ ਹੈ, ਹੋਰ ਇਕੱਠਾ ਕਰ ਲਵਾਂ। ਵੱਡੇ ਵੱਡੇ ਰਾਜੇ ਨਰ ਭੂਮਣ ਤਾ ਕੀ ਤ੍ਰਿਸ਼ਨ ਨਾ ਬੁਝੀ। ਕਹਿਣਗੇ ਵੱਡੇ ਵੱਡੇ ਰਾਜੇ ਮਹਾਰਾਜੇ, ਵੱਡੇ ਵੱਡੇ ਜ਼ਮੀਂਦਾਰ, ਭੂਮੀਦਾਰ ਜਿਹੜੇ ਸਨ, ਤ੍ਰਿਸ਼ਨਾ ਨਹੀਂ ਖਤਮ ਹੋਈ ਉਹਨਾਂ ਦੀ। ਲੱਭਦੇ ਰਹੇ ਹਮੇਸ਼ਾ, ਹੋਰ ਇਕੱਠਾ ਕਰ ਲਈਏ, ਹੋਰ ਇਕੱਠਾ ਕਰ ਲਈਏ। ਪਰ ਸਾਹਿਬ ਜੀ ਕਹਿੰਦੇ ਤ੍ਰਿਸ਼ਨਾ ਦੀ ਅਗਨ ਬੁਝੇਗੀ ਉਦੋਂ, ਜਦੋਂ ਹਰ ਸੰਗ ਰਾਤੇ, ਜਦੋਂ ਕੋਈ ਮਨੁੱਖ ਰੱਬ ਦੇ ਨਾਮ ਵਿੱਚ ਰੰਗਿਆ ਜਾਂਦਾ ਹੈ, ਭਾ ਨਾ ਜਲੈ, ਫਿਰ ਉਹਦੇ ਅੰਦਰ ਇਹ ਤ੍ਰਿਸ਼ਨਾ ਦੀ ਅੱਗ ਨਹੀਂ ਜਲਦੀ, ਉਹ ਸ਼ਾਂਤ ਹੋ ਜਾਂਦੀ ਹੈ। ਹਰ ਸੰਗ ਰਾਤੇ ਮਾਇਆ ਨਹੀਂ ਛਲੈ। ਇਹ ਮਾਇਆ ਕਈ ਰੂਪਾਂ ਵਿੱਚ ਸਾਡੇ ਕੋਲ ਆਉਂਦੀ ਹੈ, ਕਦੇ ਧੀਆਂ ਦੇ ਰੂਪ ਵਿੱਚ, ਕਦੇ ਪੁੱਤਰ ਦੇ, ਕਦੇ ਪਤਨੀ ਦੇ, ਮਿੱਤਰਾਂ ਯਾਰਾਂ ਦੇ ਰੂਪ ਵਿੱਚ ਸਾਨੂੰ ਠੱਗਦੀ ਹੈ ਮਾਇਆ।
ਪੈਸੇ ਦਾ ਨਾਂ ਨਹੀਂ ਹੈ ਸਾਧ ਸੰਗਤ। ਜਦੋਂ ਅਸੀਂ ਮਾਇਆ ਦੀ ਗੱਲ ਕਰਦੇ ਹਾਂ ਕਿ ਸੋਚਦੇ ਪੈਸੇ ਦੀ ਗੱਲ ਹੋ ਰਹੀ ਹੈ। ਗੁਰੂ ਸਾਹਿਬ ਨੇ ਮਾਇਆ ਕੀ ਹੈ? ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਹਰ ਇੱਕ ਉਹ ਚੀਜ਼ ਜਿਸ ਨਾਲ ਜੁੜ ਕੇ ਮਨੁੱਖ ਨੂੰ ਰੱਬ ਭੁੱਲ ਜਾਏ, ਮਨੁੱਖ ਅੰਮ੍ਰਿਤ ਵੇਲੇ ਉੱਠਣਾ ਛੱਡ ਦੇਵੇ, ਗੁਰਦੁਆਰੇ ਆਉਣਾ ਛੱਡ ਦੇਵੇ, ਸੰਗਤ ਜਾਣਾ ਛੱਡ ਦੇਵੇ, ਉਹ ਮਾਇਆ ਕੋਈ ਵੀ ਹੋ ਸਕਦੀ, ਉਹ ਘਰ ਵੀ ਹੋ ਸਕਦਾ, ਹੁਣ ਕੁੱਤਾ ਵੀ ਹੋ ਸਕਦਾ। ਕਿਸੇ ਨੇ ਘਰ ਕੁੱਤਾ ਰੱਖਿਆ ਨਾ, ਤੇ ਸਵੇਰੇ ਸਵੇਰੇ ਗੁਰਦੁਆਰੇ ਨਹੀਂ ਆਉਣਗੇ, ਕੁੱਤੇ ਨੂੰ ਘੁਮਾਉਣ ਲੈ ਜਾਣਗੇ, ਮਾਇਆ ਬਣ ਗਈ। ਤੇ ਜਿਸ ਸਮੇਂ 'ਚ ਬੈਠ ਕੇ ਉਹਨੇ ਰੱਬ ਦਾ ਨਾਮ ਜਪਣਾ ਸੀ, ਉਹ ਕੁੱਤੇ ਵਿੱਚ ਤੁਰਿਆ ਜਾ ਰਿਹਾ। ਮੋਬਾਈਲ ਵੀ ਮਾਇਆ ਹੋ ਸਕਦੀ। ਵੀ ਸਵੇਰੇ ਉੱਠਦੇ ਸਾਰ ਨਿਤਨੇਮ ਨਹੀਂ ਕਰਨਾ, ਬਾਣੀ ਨਹੀਂ ਪੜ੍ਹਨੀ, ਮੋਬਾਈਲ ਲੈ ਕੇ ਬਹਿ ਜਾਣਾ, ਅੱਧੀ ਅੱਧੀ ਰਾਤ ਤੱਕ ਮੋਬਾਈਲ ਫੜ ਕੇ ਬੈਠਣਾ, ਨਾ ਰਾਤ ਸ਼ਾਮ ਨੂੰ ਰਹਿਰਾਸ ਕਰਨਾ, ਨਾ ਸੌਣ ਲੱਗਾ ਸੋਹਿਲਾ ਪੜ੍ਹਨਾ, ਮੋਬਾਈਲ ਹੀ ਮਾਇਆ ਹੋ ਸਕਦੀ। ਸਾਹਿਬ ਨੇ ਬਾਣੀ ਬੜਾ ਪਿਆਰਾ ਕਿਹਾ, ਕਹਿੰਦੇ ਕਿ ਰਾਤ ਜੋ ਸੋਏ ਦਿਨ ਕਰੇ ਕਾਮ, ਇਕ ਖਿਨ ਨ ਲੇਹ ਨਾ ਹਰ ਕੋ ਨਾਮ। ਜਿਹੜਾ ਰਾਤ ਨੂੰ ਸੋ ਜਾਂਦਾ, ਦਿਨੇ ਮਜ਼ਦੂਰੀ ਕਰਦਾ ਹੈ, ਕੰਮ ਕਾਰ ਕਰਦਾ, ਰੱਬ ਦਾ ਨਾਮ ਜਦੋਂ ਉਹ ਮਾਇਆ ਧਾਰੀ ਹੈ। ਸਾਰੋ ਦਿਨਸ ਮਜੂਰੀ ਕਰੈ, ਹਰ ਸਿਮਰਨ ਕੇ ਬੇਲਾ ਬਜਰ ਸਿਰ ਪਰੈ। ਵੀ ਸਾਰਾ ਦਿਨ ਮਜ਼ਦੂਰੀ ਕਰਦਾ ਹੈ, ਪਰ ਰੱਬ ਦਾ ਨਾਮ ਨਹੀਂ। ਗੁਰੂ ਸਾਹਿਬ ਨੇ ਕਿਹਾ ਨਾ, ਕਿਰਤ ਕਰਨੀ, ਮਨ੍ਹਾ ਨਹੀਂ ਕੀਤਾ ਹੋਇਆ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ। ਹੁਣ ਇੱਕ ਬੰਦਾ ਕਿਤੇ ਦਿਹਾੜੀਦਾਰ ਜਾ ਰਿਹਾ, ਸਵੇਰੇ 9 ਵਜੇ ਜਾਂਦਾ ਦਿਹਾੜ ਤੇ, ਤੇ ਸ਼ਾਮ ਨੂੰ 5 ਵਜੇ ਛੁੱਟੀ ਕਰਕੇ ਆ ਜਾਂਦਾ। ਹੁਣ ਸਵੇਰੇ ਉੱਠ ਕੇ ਬਾਣੀ ਪੜ੍ਹ ਸਕਦਾ, ਸੰਗਤ ਵੀ ਕਰ ਸਕਦਾ, ਸ਼ਾਮ ਨੂੰ ਵੀ ਬਾਣੀ ਪੜ੍ਹ ਸਕਦਾ, ਪਰ ਨਹੀਂ, ਜਦੋਂ ਸ਼ਾਮ ਦਾ ਸਮਾਂ ਆਉਂਦਾ, ਉਦੋਂ ਨਸ਼ੇ ਵਿੱਚ ਪਿਆ ਹੁੰਦਾ ਉਹ, ਸਵੇਰ ਵੇਲੇ ਸੁੱਤਾ ਪਿਆ ਹੁੰਦਾ ਉਹ। ਸਾਹਿਬ ਕਹਿੰਦੇ ਮਾਇਆ ਕਈ ਰੂਪਾਂ 'ਚ ਆਉਂਦੀ ਹੈ, ਪਰ ਜਿਹੜਾ ਰੱਬ ਦਾ ਨਾਮ ਜਪਦਾ, ਉਹਨੂੰ ਛਲਦੀ ਨਹੀਂ ਮਾਇਆ। ਪੁਰਾਤਨ ਕਹਾਣੀਕਾਰਾਂ ਬੜੀ ਪਿਆਰੀ ਕਹਾਣੀ ਲਿਖੀ। ਕਹਿੰਦੇ ਇੱਕ ਦਿਨ ਮਾਇਆ ਤੇ ਪਰਮਾਤਮਾ ਦੋਵੇਂ ਬੈਠੇ ਹੋਏ। ਮਾਇਆ ਕਹਿੰਦੀ ਪਰਮਾਤਮਾ ਨੂੰ, ਭਈ ਅੱਜ ਇਸ ਸੰਸਾਰ ਵਿੱਚ ਜੋ ਕੋਈ ਤੇਰਾ ਨਾਮ ਜਪ ਰਿਹਾ, ਮੇਰੇ ਕਰਕੇ ਜਪਦੇ ਨੇ ਸਾਰੇ ਨਾਮ, ਤੇਰਾ ਨਾਮ ਮੇਰੇ ਕਰਕੇ, ਨਾਮ ਤੇਰਾ ਜਪਦੇ ਨੇ ਤੇ ਇੱਛਾ ਮੇਰੀ ਹੁੰਦੀ ਉਹਨਾਂ ਨੂੰ ਕਿ ਆਹ ਚੀਜ਼ ਮਿਲ ਜਾਏ ਸਾਨੂੰ। ਰੱਬ ਕਹਿਣ ਲੱਗਾ, ਨਹੀਂ ਭਾਈ, ਮੇਰਾ ਵੀ ਨਾਮ ਨੂੰ ਜਪਦੇ ਨੇ। ਕਹਿੰਦੇ, ਵੇਖ ਲੈ, ਤੂੰ ਦੇਖ ਤੇਰਾ ਭਗਤ ਕਿਹੜਾ ਹੈ, ਮੈਂ ਉਹਨੂੰ ਭਰਮਾ ਸਕਦੀ ਹਾਂ, ਪਤਾ ਲੱਗ ਜਾਏ ਕਿੰਨਾ ਕੁ ਤੈਨੂੰ ਮੰਗਣ ਵਾਲਾ ਹੈ, ਤੈਨੂੰ ਮੰਨਣ ਵਾਲਾ ਕੌਣ ਹੈ। ਉਹਨੇ ਵੇਖਿਆ ਕਿ ਇੱਕ ਬੜਾ ਭਗਤੀ ਕਰਨ ਵਾਲਾ, ਕਈ ਸਾਲ ਤੋਂ ਮੇਰਾ ਨਾਮ ਜਪ ਰਿਹਾ ਬੰਦਾ, ਬੜਾ ਭਗਤ ਜਨ, ਕੋਈ ਲੋੜਵੰਦ ਵੇਲੇ ਕੁਵੇਲੇ ਉਹਦੇ ਘਰ ਆਵੇ, ਉਹਨੂੰ ਪ੍ਰਸ਼ਾਦਾ ਪਾਣੀ ਵੀ ਛਕਾਉਂਦਾ ਹੈ। ਉਹਨੇ ਪੰਜ ਛੇ ਕਮਰੇ ਬਣਾਏ ਹੋਏ ਨੇ, ਕੋਈ ਮੁਸਾਫਰ ਆਉਂਦਾ, ਉਹਨੂੰ ਰਾਤ ਰਹਿਣ ਨੂੰ ਥਾਂ ਵੀ ਦਿੰਦਾ।
ਬੜਾ ਵੱਡਾ ਭਗਤ ਹੈ। ਕਹਿੰਦੇ, ਚੱਲ ਮੈਂ ਵੇਖ ਲੈਂਦੇ ਹਾਂ। ਹੁਣ ਰੱਬ ਨੇ ਸਾਧੂ ਦਾ ਰੂਪ ਧਾਰਨ ਕਰ ਲਿਆ ਤੇ ਰੱਬ ਚਲਾ ਗਿਆ ਉਸ ਭਗਤ ਦੇ ਘਰ। ਭਗਤ ਨੇ ਵੇਖਿਆ ਵੀ ਸਾਧੂ ਮਹਾਤਮਾ ਬਜ਼ੁਰਗ, ਚਿੱਟਾ ਦਾੜ੍ਹਾ, ਚਿੱਟੇ ਕੇਸ, ਹੱਥ ਵਿੱਚ ਕਮੰਡਲ ਫੜਿਆ, ਮਾਲਾ ਫੜੀ ਹੋਈ ਤੇ ਬੜਾ ਵੱਡਾ ਕੋਈ ਗੁਰਮੁਖ ਪਿਆਰਾ ਹੈ, ਕੋਈ ਸਾਧੂ ਮਹਾਤਮਾ ਹੈ। ਸਾਧੂ ਨੇ ਕਿਹਾ, ਬੇਟਾ, ਮੈਂ ਰਾਤ ਕੱਟਣੀ ਹੈ ਤੇਰੀ ਸਰਾਂ ਵਿੱਚ, ਮੈਂ ਸੁਣਿਆ ਤੂੰ ਬੜੀ ਸੇਵਾ ਕਰਦਾ ਹੈ, ਤਾਂ ਰਾਤ ਮੈਂ ਕੱਟਣੀ ਹੈ ਇੱਥੇ। ਕਹਿਣ ਲੱਗਾ, ਠੀਕ ਹੈ। ਉਹ ਕਹਿੰਦਾ, ਦੇਖ, ਮੈਂ ਬੰਦਗੀ ਕਰਦਾ, ਮੈਂ ਉਸ ਰੱਬ ਦੀ ਇਬਾਦਤ ਕਰਦਾ ਤੇ ਮੈਨੂੰ ਕੋਈ ਜਦੋਂ ਇਬਾਦਤ ਬਹਿ ਜਾਵਾਂ ਨਾ, ਮੈਂ 5-5, 6-6 ਘੰਟੇ ਲਗਾਤਾਰ ਬੈਠਾ ਰਹਿਣਾ, ਉਠਾਈਂ ਨਾ ਮੈਨੂੰ ਫਿਰ। ਕਹਿੰਦਾ, ਕੋਈ ਗੱਲ ਨਹੀਂ, ਸਾਰੇ ਕਮਰੇ ਖਾਲੀ ਨੇ, ਜਿੱਥੇ ਮਰਜ਼ੀ ਜਾ ਕੇ ਬੈਠ ਜਾਓ। ਉਹਨੇ ਕਮਰਾ ਖੋਲ੍ਹਿਆ ਤੇ ਜਿਹੜਾ ਮਹਾਤਮਾ, ਪਰਮਾਤਮਾ ਮਹਾਤਮਾ ਰੂਪ ਧਾਰਨ ਕਰਕੇ ਆਇਆ ਸੀ, ਉਸ ਕਮਰੇ ਜਾ ਕੇ ਬੈਠ ਗਿਆ। ਥੋੜ੍ਹੇ ਚਿਰ ਬਾਅਦ ਮਾਇਆ ਜਿਹੜੀ ਹੈ ਨਾ, ਇੱਕ ਪਟਰਾਣੀ ਦਾ ਰੂਪ ਧਾਰਨ ਕਰਕੇ ਆਈ। ਉਹਦੇ ਕੋਲ ਬੜਾ ਸੋਹਣਾ ਰੱਥ, ਬੜੇ ਸੋਹਣੇ ਅੱਗੇ ਘੋੜੇ ਲੱਗੇ ਹੋਏ ਰੱਥ ਦੇ, ਸਾਰਥੀ ਰੱਥ ਚਲਾ ਰਿਹਾ, ਰੱਥ 'ਚ ਬੈਠੀ ਹੋਈ, ਇੱਕ ਦੋ ਨੌਕਰ ਚਾਕਰ ਵੀ ਉਹਦੇ ਨਾਲ ਨੇ। ਰੱਥ ਇਸ ਬੰਦੇ ਦੇ ਘਰ ਦੇ ਬਾਹਰ ਖੜ੍ਹਾ ਹੋਇਆ ਤੇ ਰਾਣੀ ਨੇ ਕਿਹਾ ਵੀ ਅੰਦਰ ਜਾ ਕੇ ਇਸ ਘਰ ਦੇ ਮਾਲਕ ਨੂੰ ਕਹਿ ਵੀ ਪਾਣੀ ਪੀਣਾ, ਪਾਣੀ ਪਿਆ ਦੇ ਮੈਨੂੰ। ਨੌਕਰ ਗਿਆ ਤੇ ਅੰਦਰੋਂ ਉਸ ਘਰ ਦੇ ਮਾਲਕ ਨੂੰ ਕਹਿਣ ਲੱਗਾ, ਜੀ ਸਾਡੇ ਨਾਲ ਨਾ ਪਟਰਾਣੀ ਆਈ ਹੈ ਤੇ ਰਾਣੀ ਨੂੰ ਪਿਆਸ ਲੱਗੀ ਹੈ ਤੇ ਇੱਕ ਗਲਾਸ ਪਾਣੀ ਚਾਹੀਦਾ। ਕਹਿੰਦਾ, ਕੋਈ ਗੱਲ ਨਹੀਂ। ਉਹ ਭੱਜ ਕੇ ਗਿਆ ਤੇ ਅੰਦਰੋਂ ਗਲਾਸ ਪਾਣੀ ਭਰ ਕੇ ਲਿਆਇਆ। ਜਦੋਂ ਰਾਣੀ ਅੱਗੇ ਰੱਖਿਆ ਨਾ ਵੀ ਆਹ ਲਓ ਛਕੋ, ਰਾਣੀ ਕਹਿਣ ਲੱਗੀ, ਨਹੀਂ, ਮੈਂ ਆਪਣੇ ਬਰਤਨ 'ਚ ਪਾਣੀ ਪੀਂਦੀ ਹਾਂ। ਰਾਣੀ ਨੇ ਰੱਥ ਵਿੱਚੋਂ ਗਲਾਸ ਲਿਆ ਤੇ ਉਸ 'ਚ ਪਾਣੀ ਪਾਇਆ, ਉਹ ਗਲਾਸ ਸੋਨੇ ਦਾ। ਜਦੋਂ ਪਾਣੀ ਪੀਤਾ ਤੇ ਗਲਾਸ ਸੁੱਟ ਦਿੱਤਾ। ਉਹ ਘਰ ਦੇ ਮਾਲਕ ਨੇ ਸੋਚਿਆ ਸ਼ਾਇਦ ਗਲਾਸ ਡਿੱਗ ਪਿਆ, ਉਹ ਜਾ ਕੇ ਚੁੱਕ ਕੇ ਗਲਾਸ ਦੇਣ ਲੱਗਾ, "ਆਹ ਲਓ ਗਲਾਸ।" ਉਹ ਕਹਿਣ ਲੱਗੀ, ਮੈਂ ਜਿਸ ਗਲਾਸ ਇੱਕ ਵਾਰ ਪਾਣੀ ਪੀ ਲਾਂ, ਵਾਪਸ ਪਾਣੀ ਨਹੀਂ ਪੀਂਦੀ, ਮੈਂ ਸੁੱਟ ਦਿੰਦੀ ਹੁੰਦੀ ਹਾਂ। ਹੁਣ ਉਹ ਘਰ ਦਾ ਮਾਲਕ ਸੋਚਦਾ ਹੈ, ਇਹਨੇ ਪਾਣੀ ਪੀਤਾ ਤੇ ਗਲਾਸ ਸੁੱਟ ਦਿੱਤਾ, ਹੁਣ ਗਲਾਸ ਮੇਰਾ ਹੋ ਗਿਆ ਸੋਨੇ ਦਾ, ਤੇ ਜੇ ਮੇਰੇ ਕੋਲ ਅੱਜ ਰਾਤ ਮੇਰੇ ਘਰ ਰਵੇ ਤੇ ਜੋ ਵੀ ਰਾਤ ਨੂੰ ਪ੍ਰਸ਼ਾਦਾ ਪਾਣੀ ਛਕੇਗੀ, ਉਹ ਸਾਰੇ ਬਰਤਨ ਮੇਰੇ ਹੋ ਜਾਣਗੇ। ਉਹਨੇ ਕਿਹਾ ਵੀ ਪ੍ਰਸ਼ਾਦਾ ਛਕੋਗੇ ਫਿਰ? ਮੇਰੇ ਘਰ ਰੁਕੋ, ਅੱਜ ਮੈਨੂੰ ਸੇਵਾ ਦਾ ਮੌਕਾ ਦਿਓ। ਹੁਣ ਉਹ ਰਾਣੀ ਕੌਣ ਆ? ਮਾਇਆ। ਰਾਣੀ ਰੂਪ ਧਾਰਨ ਕਰਕੇ ਆਈ ਸੀ। ਉਹਨੇ ਕਿਹਾ, ਠੀਕ ਹੈ, ਤੇਰੇ ਘਰ ਰਵਾਂਗੀ, ਪਰ ਮੇਰੀ ਸ਼ਰਤ ਹੈ, ਜਿਹੜਾ ਕਮਰਾ ਮੈਨੂੰ ਪਸੰਦ ਹੋਏਗਾ ਨਾ, ਮੈਂ ਉਸ ਕਮਰੇ 'ਚ ਜਾ ਕੇ ਰਹਿਣਾ। ਕਹਿਣ ਲੱਗਾ, ਠੀਕ ਹੈ। ਰਾਣੀ ਸਾਰੇ ਕਮਰੇ ਤੋਂ ਹੋ ਕੇ ਉਸ ਕਮਰੇ ਬਾਹਰ ਖੜ੍ਹੀ ਹੋ ਗਈ, ਜਿਸ ਕਮਰੇ ਵਿੱਚ ਪ੍ਰਮਾਤਮਾ ਅਕਾਲ ਪੁਰਖ ਸਾਧੂ ਰੂਪ ਧਾਰਨ ਕਰਕੇ ਬੈਠਾ ਹੋਇਆ ਸੀ। ਰਾਣੀ ਕਹਿੰਦੀ ਵੀ ਆਹ ਕਮਰਾ ਚਾਹੀਦਾ ਮੈਨੂੰ, ਇਹ ਖਾਲੀ ਕਰਵਾ ਦੇ।
ਨੌਕਰ ਕਹਿੰਦਾ ਜੀ, ਉਹ ਘਰ ਦਾ ਮਾਲਕ ਕਹਿੰਦਾ ਜੀ, ਇੱਥੇ ਕੋਈ ਮਹਾਤਮਾ ਜੀ ਆਏ ਨੇ, ਬੰਦਗੀ ਕਰ ਰਹੇ ਨੇ, ਤੇ ਉਹ ਕਹਿੰਦੇ ਸਨ ਮੈਨੂੰ ਉਠਾਈਂ ਨਾ, ਉਹ ਲਗਾਤਾਰ ਰੱਬ ਦੇ ਨਾਮ ਜਪ ਰਹੇ ਨੇ ਉਹ, ਤੇ ਉਹਨਾਂ ਨੂੰ ਉਠਾਉਣਾ ਅਗਰ ਠੀਕ ਨਹੀਂ ਲੱਗਿਆ, ਤੁਸੀਂ ਹੋਰ ਕਮਰੇ, ਮੇਰਾ ਕਮਰਾ ਲੈ ਲਓ, ਜੋ ਮੇਰਾ ਆਪਣਾ ਪਰਸਨਲ ਕਮਰਾ, ਉੱਥੇ ਜਾ ਕੇ ਆਰਾਮ ਕਰੋ, ਉੱਥੇ ਸਾਰੀ ਸੁਵਿਧਾਵਾਂ ਵੀ ਨੇ। ਕਹਿੰਦੇ ਤੈਨੂੰ ਪਹਿਲਾਂ ਹੀ ਕਿਹਾ ਸੀ, ਜਿਹੜਾ ਕਮਰਾ ਪਸੰਦ ਆਏਗਾ ਉੱਥੇ ਹੀ ਰਹਿਣਾ, ਮੈਨੂੰ ਆਹੀ ਕਮਰਾ ਪਸੰਦ ਹੈ, ਇਹ ਕਮਰਾ ਖਾਲੀ ਕਰਵਾ ਦੇ। ਉਹ ਘਰ ਦਾ ਮਾਲਕ ਗਿਆ ਤੇ ਸਾਧੂ ਮਹਾਤਮਾ ਨੂੰ ਕਹਿੰਦਾ ਜੀ, ਸਾਡੇ ਨਾ ਕੋਈ ਰਿਸ਼ਤੇਦਾਰ ਆ ਗਏ ਨੇ ਤੇ ਉਹਨਾਂ ਨੂੰ ਇਸ ਕਮਰੇ ਰਹਿਣਾ, ਤੁਸੀਂ ਇੱਦਾਂ ਕਰੋ, ਤੁਸੀਂ ਨਾਲ ਦੇ ਕਮਰੇ ਚਲੇ ਜਾਓ। ਤੇ ਪਰਮਾਤਮਾ ਕਹਿਣ ਲੱਗਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਜਿੱਥੇ ਮੈਂ ਬੈਠ ਕੇ ਬੰਦਗੀ ਕਰਾਂ, ਉਠਾਈਂ ਨਾ ਮੈਨੂੰ, ਹੁਣ ਤੂੰ ਉਠਾ ਰਿਹਾ ਮੈਨੂੰ। ਉਹ ਜਾ ਕੇ ਰਾਣੀ ਕੋਲ ਫਿਰ ਕਹਿੰਦਾ ਜੀ, ਦੇਖੋ ਜੀ, ਦੂਜਾ ਕਮਰਾ ਦੇਖ ਲਓ, ਉਹ ਬੰਦਗੀ ਕਰ ਰਹੇ ਨੇ। ਕਹਿੰਦੇ ਤੈਨੂੰ ਪਹਿਲਾਂ ਹੀ ਕਿਹਾ, ਮੈਂ ਜਾ ਰਹੀ ਹਾਂ। ਫਿਰ ਹੁਣ ਮਾਇਆ ਘਰ ਆਈ ਹੋਈ, ਕੌਣ ਜਾਣ ਦਿੰਦਾ ਭਾਈ? ਚਾਰ ਪੈਸੇ ਘਰ ਆ ਰਹੇ ਹੋਣ ਤਾਂ ਕੌਣ ਜਾਣ ਦਿੰਦਾ ਹੈ? ਬੰਦਾ ਛਲ ਕਪਟ ਸਭ ਕਰਦਾ ਵੀ ਮੇਰੇ ਕੋਲ ਚੀਜ਼ ਰਹਿ ਜਾਏ। ਉਹ ਫਿਰ ਉਹਨੇ ਰਾਜੇ ਮਹਾਤਮਾ ਨੂੰ ਜਦੋਂ ਇੱਕ ਵਾਰ ਕਿਹਾ ਨਾ, ਉੱਠ ਕੇ ਦੂਜੇ ਕਮਰੇ ਚਲੇ ਜਾਓ, ਮਹਾਤਮਾ ਨਹੀਂ ਮੰਨੇ ਤੇ ਉਹਨੇ ਗੁੱਸੇ ਵਿੱਚ ਉਸ ਪਰਮਾਤਮਾ ਜੋ ਮਹਾਤਮਾ ਰੂਪ ਬਣਿਆ ਹੋਇਆ ਸੀ, ਉਹਦੀ ਪੋਟਲੀ ਚੁੱਕੀ ਤੇ ਵਗਾ ਕੇ ਬਾਹਰ ਨਿਕਲ, ਚੱਲ ਭੱਜ ਜਾ ਇੱਥੋਂ, ਵਿਹਲੜ ਸਾਧੂ ਕਿਤੇ ਬਸ ਪਾਸੇ ਦਾ, ਚੱਲ ਭੱਜ ਜਾ ਇੱਥੋਂ। ਹੁਣ ਪਰਮਾਤਮਾ ਉੱਠਿਆ ਤੇ ਜਦੋਂ ਦਰਵਾਜ਼ੇ ਤੋਂ ਬਾਹਰ ਨਿਕਲਿਆ ਤਾਂ ਮਾਇਆ ਵੇਖ ਕੇ ਮੁਸਕਰਾਉਂਦੀ ਹੈ, ਕਹਿੰਦੇ ਤੁਸੀਂ ਕਹਿੰਦੇ ਸੀ ਭਗਤ ਹੈ, ਵੇਖ ਲਿਆ ਭਗਤ, ਇਹ ਵੀ ਮਾਇਆ ਦਾ ਹੀ ਭਗਤ ਹੈ। ਛਲ ਗਈ ਨਾ ਮਾਇਆ ਉਸ ਨੂੰ। ਹੁਣ ਅੱਗੇ ਅੱਗੇ ਪਰਮਾਤਮਾ, ਪਿੱਛੇ ਪਿੱਛੇ ਮਾਇਆ ਵੀ ਤੁਰ ਕੇ ਚਲੀ ਗਈ। ਹੁਣ ਘਰ ਦਾ ਮਾਲਕ ਆਵਾਜ਼ਾਂ ਮਾਰਦਾ, ਮੈਂ ਮਹਾਰਾਣੀ ਜੀ ਰਹੋ ਇੱਥੇ। ਕਹਿੰਦੇ ਕਿ ਨਹੀਂ, ਜਿੱਧਰ ਮੇਰਾ ਮਾਲਕ ਜਾ ਰਿਹਾ, ਮੈਂ ਵੀ ਉੱਧਰ ਜਾ ਰਹੀ, ਇਹੀ ਮੇਰਾ ਮਾਲਕ ਹੈ। ਹੁਣ ਸਾਹਿਬ ਜੀ ਕਹਿੰਦੇ ਰੱਬ ਦੇ ਨਾਮ ਹੀ ਰੰਗਿਆ ਜਾਂਦਾ ਹੈ ਨਾ, ਉਹਨੂੰ ਮਾਇਆ ਛਲ ਨਹੀਂ ਸਕਦੀ। ਬੰਦਾ ਕਿਰਤ ਕਰਦਾ ਨਾ ਇਮਾਨਦਾਰੀ ਨਾਲ, ਤੇ ਕਈ ਵਾਰ ਮਾਇਆ ਰਿਸ਼ਵਤ ਦੇ ਰੂਪ ਵਿੱਚ ਆਉਂਦੀ ਹੈ। ਬੰਦੇ ਬਾਣਾ ਪਾਏ ਹੋਏ ਸਿੱਖਾਂ ਵਾਲਾ, ਤੇ ਕੋਈ ਆ ਕੇ ਕਹੇ ਭਈ ਆਹ ਕੰਮ ਕਰ ਦਿਓ, ਮੈਂ ਇੰਨੇ ਲੱਖ ਦਿਆਂਗਾ ਤੁਹਾਨੂੰ, ਤੇ ਬੰਦਾ ਉੱਥੇ ਡੋਲੇ ਨਾ, ਇਹਦਾ ਮਤਲਬ ਬੰਦਗੀ ਕਰਦਾ ਹੈ। ਤੇ ਇੱਥੇ ਤੇ ਬੰਦਾ 1000, 2000 ਵੀ ਡੋਲ। ਤੁਸੀਂ ਵੇਖਣਾ ਨਾ, ਪਿੱਛੇ ਕੁਝ ਸਮਾਂ ਪਹਿਲਾਂ ਇੱਕ ਆਫੀਸਰ ਲੜਕੀ ਲੱਗੀ, ਹਾਲੇ 2 ਦਿਨ ਹੀ ਹੋਏ ਸਨ ਤੇ ਰਿਸ਼ਵਤ ਲੈਂਦੇ ਫੜੇ ਗਏ ਤੇ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ। ਇੰਨਾ ਉੱਚਾ ਅਹੁਦੇ ਬੈਠੀ ਹੋਈ, ਲੱਖ 1.5 ਲੱਖ ਤਨਖਾਹ ਲੈਣੀ, 5-10 ਹਜ਼ਾਰ ਰੁਪਏ ਡੋਲ ਗਈ। ਡੋਲ ਜਾਂਦਾ ਬੰਦਾ ਕਈ ਵਾਰ। ਤਾਂ ਕਈ ਐਸੇ ਵੀ ਨੇ ਸਾਧ ਸੰਗਤ, ਭਾਵੇਂ ਗਰੀਬੀ ਹੈ ਘਰ ਵਿੱਚ, ਪਰ ਡੋਲਦੇ ਨਹੀਂ, ਮਾਇਆ ਛਲਦੀ ਨਹੀਂ ਉਹਨਾਂ ਨੂੰ। ਹਰ ਸੰਗ ਰਾਤੇ ਨਹੀਂ ਡੂਬੈ ਜਲਾ। ਜਿਹੜਾ ਰੱਬ ਦੇ ਨਾਮ ਵਿੱਚ ਰੰਗਿਆ ਜਾਂਦਾ, ਉਹ ਵਿਕਾਰਾਂ ਦੇ ਭਵਜਲ ਸਾਗਰ ਡੁੱਬਦਾ ਨਹੀਂ ਫਿਰ। ਹਰ ਸੰਗ ਰਾਤੇ ਸੁਫਲ ਫਲਾ। ਜਿਹੜਾ ਰੱਬ ਦੇ ਨਾਮ ਵਿੱਚ ਰੰਗਿਆ ਗਿਆ, ਉਹਦਾ ਜੀਵਨ ਜਿਹੜਾ ਉਹ ਫਲਦਾਇਕ ਹੋ ਗਿਆ, ਭਾਵ ਉਹਦਾ ਜੀਵਨ ਸੰਸਾਰ 'ਚ ਆ ਕੇ ਸਫਲ ਹੋ ਗਿਆ।
ਸਭ ਭੈ ਮਿਟੈ ਤੁਮਾਰੈ ਨਾਇ। ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡਾ ਨਾਮ ਜਪ ਕੇ ਸਾਰੇ ਹੀ ਡਰ ਖਤਮ ਹੋ ਜਾਂਦੇ। ਭੇਟਤ ਸੰਗ ਹਰ ਹਰ ਗੁਣ ਗਾਏ, ਤੇ ਰੱਬ ਦਾ ਨਾਮ ਜਪਣ ਨਾਲ ਰੱਬ ਦਾ ਮਿਲਾਪ ਹੋ ਜਾਂਦਾ ਫਿਰ। ਹਰ ਸੰਗ ਰਾਤੇ ਮਿਟੈ ਸਭ ਚਿੰਤਾ। ਜਿਹੜਾ ਰੱਬ ਦਾ ਨਾਮ ਜਪਦਾ ਹੈ, ਉਹਦੀਆਂ ਚਿੰਤਾਵਾਂ ਹਟ ਜਾਂਦੀਆਂ ਨੇ। ਪੜ੍ਹਦੇ ਨਾ, ਕਾਹੇ ਰੇ ਮਨ ਚਿਤਵੈ ਉਦਮ, ਜਾਂ ਆਹਰ ਹਰ ਜੀਉ ਪਰਿਆ, ਸੈਲ ਪੱਥਰ ਮੈਂ ਜੰਤ ਉਪਾਏ, ਤਾ ਕਾ ਰਿਜ਼ਕ ਆਗੈ ਕਰ ਧਰਿਆ। ਕਈ ਵਾਰ ਬੰਦਾ ਡੋਲ ਜਾਂਦਾ, ਕਿੱਥੋਂ ਖਾਵਾਂਗਾ ਮੈਂ? ਸਾਹਿਬ ਕਹਿੰਦੇ, ਵੇਖ, ਜਿਹੜੇ ਪ੍ਰਮਾਤਮਾ ਨੇ ਜੀਵ ਪੱਥਰ ਵੀ ਪੈਦਾ ਕੀਤੇ ਨੇ, ਰਿਜ਼ਕ ਉਹਨਾਂ ਨੂੰ ਦੇ ਰਹੇ ਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜ਼ੀ ਦੇ। ਜਿਹੜੇ ਜੀਵ ਪ੍ਰਮਾਤਮਾ ਨੇ ਪਾਣੀ ਪੈਦਾ ਕੀਤੇ ਨੇ, ਨਾ ਉੱਥੇ ਕੋਈ ਦੁਕਾਨਦਾਰੀ ਹੁੰਦੀ ਹੈ, ਨਾ ਖੇਤੀਬਾੜੀ ਹੁੰਦੀ ਹੈ, ਨਾ ਕੋਈ ਬਿਜ਼ਨਸ ਹੁੰਦਾ ਹੈ, ਨਾ ਕੋਈ ਫੈਕਟਰੀਆਂ ਲੱਗੀਆਂ ਹੋਈਆਂ ਨੇ, ਉੱਥੇ ਵੀ ਜੀਅ ਪਲ ਰਹੇ ਨੇ। ਕਹਿੰਦੇ ਫਿਰ ਉਹ ਰੱਬ ਦੇ ਨਾਮ ਨਾਲ ਰੰਗਿਆ ਹੋਇਆ ਚਿੰਤਾ ਨਹੀਂ ਕਰਦਾ। ਹਰ ਸਿਉ ਰਾਤੇ, ਹਰ ਸਿਉ ਸੋ ਰਚੈ ਜਿਸ ਸਾਧ ਕਾ ਮੰਤਾ। ਕਹਿੰਦੇ ਰੱਬ ਦੇ ਨਾਮ ਨਾਲ ਵੀ ਉਹੀ ਜੁੜਦਾ ਹੈ ਜਿਸ ਕੋਲ ਗੁਰੂ ਦਿੱਤਾ ਹੋਇਆ ਉਪਦੇਸ਼ ਹੋਵੇ, ਗੁਰੂ ਦਿੱਤੀ ਹੋਈ ਸਿੱਖਿਆ ਹੋਵੇ, ਉਹ ਫਿਰ ਰੱਬ ਦੇ ਨਾਮ ਹੀ ਰੰਗਿਆ ਰਹਿੰਦਾ ਹੈ। ਹਰ ਸੰਗ ਰਾਤੇ ਜਮ ਕੀ ਨਹੀਂ ਤਰਾਸ। ਜੇ ਰੱਬ ਦੇ ਨਾਮ ਹੀ ਰੰਗਿਆ ਗਿਆ, ਉਹਨੂੰ ਮੌਤ ਦਾ ਵੀ ਸਹਿਮ ਨਹੀਂ ਰਹਿੰਦਾ। ਇਹ ਨਹੀਂ ਕਹਿੰਦਾ ਮਰ ਨਾ ਜਾਵਾਂ ਕਿਤੇ, ਉਹਨੂੰ ਪਤਾ ਲੱਗ ਜਾਂਦਾ, ਸਮਝ ਆ ਜਾਂਦੀ ਹੈ ਕਿ ਮਰਨਾ ਸੱਚ, ਜਿਉਣਾ ਝੂਠ, ਇਹ ਤਾਂ ਹੋਣਾ ਹੀ ਹੈ। ਕਈ ਲੋਕ ਬੜੇ ਕਹਿੰਦੇ ਨੇ, ਦੇਖੋ ਜੀ, ਬੜਾ ਵੱਡਾ ਨੁਕਸਾਨ ਹੋ ਗਿਆ ਸਾਡਾ, ਸਾਡੇ ਫਲਾਣਾ ਘਰ ਦਾ ਜੀਅ ਚਲਾ ਗਿਆ। ਉਹ ਰੱਬ ਨੂੰ ਉਲਾਮੇ ਦਿੰਦੇ, ਪਰ ਰੱਬ ਦੇ ਨਾਮ ਹੀ ਰੰਗਿਆ ਹੋਇਆ ਕਹਿੰਦਾ ਕਿ ਤਾਂ ਘਬਰਾਉਣ ਦੀ ਲੋੜ ਨਹੀਂ ਸੀ, ਕਿਉਂਕਿ ਮੌਤ ਆਉਣੀ ਹੈ। ਜਦੋਂ ਸੰਸਾਰ 'ਚ ਆਏ ਸੀ, ਮਰਨ ਲਿਖਾਏ ਮੰਡਲ ਮੇ ਆਏ। ਹੁਣ ਕੋਈ ਬੰਦਾ ਛੁੱਟੀ ਆਵੇ ਘਰ, ਆਰਮੀ 'ਚ ਨਾ 2 ਮਹੀਨੇ ਛੁੱਟੀ, ਮਹੀਨਾ ਛੁੱਟੀ ਆਵੇ, ਤੇ ਛੁੱਟੀ ਖਤਮ ਹੋ ਜਾਵੇ, ਵਾਪਸ ਜਾਣ ਦਾ ਸਮਾਂ ਹੈ, ਤੇ ਉਹ ਰੋਣਾ ਸ਼ੁਰੂ ਕਰਦੇ, ਵੇਖੋ ਅਫਸਰ ਗੰਦੇ ਬੜੇ ਨੇ, ਅਫਸਰ ਨਹੀਂ ਚੰਗੇ। ਭਈ ਛੁੱਟੀ ਪੂਰੀ ਹੋ, ਜਾਣਾ ਹੀ ਪੈਣਾ, ਤੂੰ ਜਾ ਰਿਹਾ, ਤੂੰ ਇਕੱਲਾ ਥੋੜ੍ਹੀ ਜਾ ਰਿਹਾ, ਸਾਰਿਆਂ ਦੀ ਗੱਲ ਹੈ। ਜਿੰਨੇ ਵੀ ਆਰਮੀ ਨੌਕਰੀ ਕਰਦੇ, ਛੁੱਟੀ ਜਾਣਾ ਪਏਗਾ ਵਾਪਸ। ਹੁਣ ਸਾਹਿਬ ਜੀ ਕਹਿੰਦੇ, ਜਦੋਂ ਸੰਸਾਰ 'ਚ ਆਪਾਂ ਆਏ ਹਾਂ, ਆਪਾਂ ਸਾਰਿਆਂ ਵਾਪਸ ਜਾਣਾ ਹੈ। ਪਰ ਰੱਬ ਦੇ ਨਾਮ ਹੀ ਰੰਗਿਆ ਰਹਿੰਦਾ ਹੈ, ਉਹ ਫਿਰ ਡਰਦਾ ਨਹੀਂ। ਹਰ ਸੰਗ ਰਾਤੇ ਪੂਰਨ ਆਸ, ਜੇ ਰੱਬ ਦੇ ਨਾਮ ਹੀ ਰੰਗਿਆ ਰਹਿੰਦਾ ਹੈ, ਉਹਦੀਆਂ ਆਸਾਂ ਪੂਰਨ ਹੋ ਜਾਂਦੀਆਂ ਨੇ। ਹਰ ਸੰਗ ਰਾਤੇ ਦੂਖ ਨਾ ਲਾਗੈ, ਜੇ ਰੱਬ ਦੇ ਨਾਮ ਹੀ ਰੰਗਿਆ ਹੋਇਆ ਜਿਹੜਾ ਰੱਬ ਦੀ ਬੰਦਗੀ ਕਰਨ ਵਾਲਾ ਹੈ, ਉਸ ਨੂੰ ਕੋਈ ਦੁੱਖ ਪੋ ਨਹੀਂ ਸਕਦਾ। ਹਰ ਸੰਗ ਰਾਤਾ ਅਨਦਿਨ ਜਾਗੈ, ਜਿਹੜਾ ਰੱਬ ਦੇ ਨਾਮ ਹੀ ਰੰਗਿਆ ਹੋਇਆ ਦਿਨ ਰਾਤ ਜਾਗਦਾ ਰਹਿੰਦਾ, ਭਾਵ ਸੁਚੇਤ ਰਹਿੰਦਾ ਹੈ। ਉਹ ਕੋਈ ਮਾੜੇ ਕਰਮ ਨਹੀਂ ਕਰਦਾ। ਮੇਰੇ ਕੋਲੋਂ ਕਹਿੰਦਾ, ਮੇਰੇ ਕੋਲ ਮਾੜਾ ਕੰਮ ਹੋ ਹੀ ਨਾ ਜਾਵੇ ਕਿਤੇ, ਕੋਈ ਗਲਤ ਕੰਮ ਨਾ ਹੋਵੇ, ਸੁਚੇਤ ਰਹਿੰਦਾ ਹੈ ਉਹ।
ਹਰ ਸੰਗ ਰਾਤਾ ਸਹਿਜ ਘਰ ਵਸੈ। ਜੋ ਰੱਬ ਦਾ ਨਾਮ ਰੰਗਿਆ ਹੋਇਆ, ਉਹ ਆਤਮਿਕ ਅਡੋਲਤਾ ਦੇ ਘਰ ਵਿੱਚ ਟਿਕਿਆ ਰਹਿੰਦਾ ਹੈ। ਹਰ ਸੰਗ ਰਾਤੇ ਭਰਮ ਭਉ ਨਸੈ। ਰੱਬ ਦੇ ਨਾਮ ਰੰਗੇ ਹੋਏ ਬੰਦੇ ਦੇ ਸਾਰੇ ਭੁਲੇਖੇ, ਸਾਰੀ ਭਟਕਣਾ, ਸਭ ਡਰ ਦੂਰ ਹੋ ਜਾਂਦੇ ਨੇ। ਹਰ ਸੰਗ ਰਾਤੇ ਮਤ ਊਤਮ ਹੋਏ। ਰੱਬ ਦੀ ਬੰਦਗੀ ਕਰਨ ਵਾਲੇ ਦੀ ਜਿਹੜੀ ਮੱਤ ਬੜੀ ਉੱਚੀ ਹੋ ਜਾਂਦੀ ਹੈ। ਫਿਰ ਉਹ ਨਿੰਦਾ ਚੁਗਲੀਆਂ ਨਹੀਂ ਕਰਦਾ ਕਿਸੇ ਦੀ, ਕਿਸੇ ਦੇ ਮਾੜੇ ਖਿਆਲ ਨਹੀਂ ਰੱਖਦਾ ਮਨ ਵਿੱਚ। ਉਹ ਫਿਰ ਪੜ੍ਹਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਸਭ ਦਾ ਭਲਾ ਮੰਗਦਾ। ਕੋਈ ਨਹੀਂ ਹੁੰਦਾ ਸੰਗਦਾ ਫਲਾਣੇ ਦਾ ਮਾੜਾ ਹੋ ਜਾਏ, ਉਹਦੀ ਮੱਤ ਉੱਤਮ ਹੋ ਜਾਂਦੀ ਹੈ। ਹਰ ਸੰਗ ਰਾਤੇ ਨਿਰਮਲ ਸੋਏ। ਜਿਹੜਾ ਰੱਬ ਦੇ ਨਾਮ ਵਿੱਚ ਰੰਗਿਆ ਗਿਆ, ਉਹਦਾ ਜੀਵਨ ਬੜਾ ਪਵਿੱਤਰ ਹੋ ਜਾਂਦਾ ਹੈ। ਕਹੋ ਨਾਨਕ ਤਿਨ ਕੋ ਬਲ ਜਾਈ। ਕਹਿੰਦੇ, ਹੇ ਨਾਨਕ ਆਖ, ਮੈਂ ਉਹਨਾਂ ਗੁਰਮੁਖਾਂ ਤੋਂ ਬਲਿਹਾਰ ਜਾਵਾਂ, ਜਿਨ ਕੋ ਪ੍ਰਭ ਮੇਰਾ ਬਿਸਰਤ ਨਾਹੀ, ਜਿਹਨੂੰ ਰੱਬ ਕਦੇ ਭੁੱਲਦਾ ਹੀ ਨਹੀਂ। ਸਾਨੂੰ ਯਾਦ ਨਹੀਂ ਆਉਂਦਾ, ਗੁਰਮੁਖਾਂ ਨੂੰ ਭੁੱਲਦਾ ਹੀ ਨਹੀਂ ਹੈ। ਉਹ ਤਾਂ ਸੁੱਤਿਆਂ ਵੀ ਰੱਬ ਨੂੰ ਯਾਦ ਕਰਦੇ ਰਹਿੰਦੇ ਨੇ। ਤੇ ਗੁਰੂ ਅਰਜਨ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਤੋਂ ਬਲਿਹਾਰ ਜਾਵਾਂ, ਸਦਕੇ ਜਾਵਾਂ, ਜਿਨ੍ਹਾਂ ਨੂੰ ਰੱਬ ਕਦੇ ਭੁੱਲਦਾ ਹੀ ਨਹੀਂ। ਗੁਰੂ ਕਿਰਪਾ ਕਰੇ, ਸਾਨੂੰ ਵੀ ਰੱਬ ਭੁੱਲੇ ਨਾ, ਕਿਉਂਕਿ ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਜਿਹਨਾਂ ਨੂੰ ਰੱਬ ਭੁੱਲ ਜਾਂਦਾ ਹੈ, ਉਹਨਾਂ ਦਾ ਜੀਵਨ ਜਿਹੜਾ ਉਹ ਅਜਾਈਂ ਚਲਾ ਜਾਂਦਾ ਹੈ। ਉਹ ਹਮੇਸ਼ਾ ਪਰੇਸ਼ਾਨ ਚਿੰਤਤ ਰਹਿੰਦੇ ਨੇ। ਪਰ ਰੱਬ ਦੇ ਨਾਮ ਵਿੱਚ ਰੰਗੇ ਗਏ, ਉਹਨਾਂ ਦੀ ਜ਼ਿੰਦਗੀ 'ਚ ਸਾਰੇ ਦੁੱਖ ਦੂਰ ਹੋ ਗਏ, ਚਿੰਤਾਵਾਂ ਹਟ ਗਈਆਂ, ਮੌਤ ਦਾ ਸਹਿਮ ਖਤਮ ਹੋ ਜਾਂਦਾ ਹੈ। ਗੁਰੂ ਕਿਰਪਾ ਕਰ ਸੁਮੱਤ ਬਖਸ਼ਣ, ਹਮੇਸ਼ਾ ਉਸ ਰੱਬ ਦੇ ਨਾਮ ਜੁੜੇ ਰਹੀਏ, ਤਾਂ ਕਿ ਸਾਡਾ ਵੀ ਸੰਸਾਰ ਵਿੱਚ ਆਉਣਾ, ਇਸ ਮਨੁੱਖਾ ਜੀਵਨ ਵਿੱਚ ਆਉਣਾ ਸਫਲ ਹੋ ਜਾਏ। ਇਹ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਬਾਬੇ ਮੇਲੇ ਹੋ ਜਾਣ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ